ਰਹਿੰਦੀਆਂ ਕਦੇ ਮਾਇਆ ਇਕੱਠੀ ਕਰ ਲਓ, ਅਡੰਬਰ ਕਰ ਲਓ, ਮਨ ਵਿੱਚ ਤਾਂ ਚੈਨ ਨਹੀਂ ਨਾ, ਮਨ ਨੂੰ ਸ਼ਾਂਤੀ ਨਹੀਂ ਹੈ। ਮਨ ਹਰ ਦੜਦਾ ਭੱਜਦਾ ਰਹਿੰਦਾ, ਬੁਝਿਆ ਜਿਹਾ ਰਹਿੰਦਾ। ਪਰ ਜੇ ਸਿਮਰਨ ਕਰੀਏ, ਗੁਰੂ ਕੀ ਮਰਜ਼ਾਦਾ ਵਿੱਚ ਚੱਲੀਏ, ਹਿਰਦਾ ਰੂਪੀ ਕਮਲ ਵਿਗਾਸ ਖਿੜਿਆ ਰਹਿੰਦਾ, ਖੁਸ਼ੀ ਰਹਿੰਦੀ। ਨਾਨਕ ਭਗਤਾਂ ਸਦਾ ਵਿਗਾਸ। ਸੁਣਿਆ ਦੁਖ ਪਾਪ ਕਾ ਨਾਸ। ਪ੍ਰਭ ਕੈ ਸਿਮਰਨ ਅਨਹਦ ਝੁਨਕਾਰ। ਪ੍ਰਭੂ ਦੇ ਸਿਮਰਨ ਕਰਨ ਨਾਲ ਅਨਹਦ ਇੱਕ ਰਸ ਝੁਨਕਾਰ ਜਿਹੜਾ ਜਸ ਰੂਪੀ ਸ਼ਬਦ ਹੁੰਦਾ ਰਹਿੰਦਾ। ਚਾਰ ਚੁਫੇਰੇ ਜੈ ਜੈ ਦੀਆਂ ਝੁਨਕਾਰ ਜਿਹੜੀਆਂ ਆਵਾਜ਼ਾਂ ਆਉਂਦੀਆਂ, ਤੇ ਜਿਹੜੀਆਂ ਦੁਨੀਆ ਦੀਆਂ ਝੁਨਕਾਰਾਂ ਨੇ, ਤੇ ਪੈਰਾਂ 'ਚ ਪੰਜੇਬਾਂ ਜਿਹੀਆਂ ਪਾ ਲਈਆਂ, ਗੁਰੂ ਜੈ ਹੋਰ ਕਈ ਕੁਝ ਕਰ ਲਿਆ, ਇਹ ਤਾਂ ਕਲੇਸ਼ ਦਾ ਕਾਰਨ ਹੈ ਨਾ, ਪਾਪ ਪੈਦਾ ਕਰਦੀਆਂ। ਤੇ ਰਾਮਚੰਦਰ ਜੀ ਗਏ ਸੀ ਤੇ ਸੀਤਾ ਸਹੇਲੀਆਂ ਨਾਲ ਬਾਗ 'ਚ ਸੈਰ ਕਰਨ ਲੱਗੇ, ਤੇ ਪੈਰਾਂ ਦੇ ਵਿੱਚ ਪੰਜੇਬਾਂ ਜਿਹੀਆਂ ਪਾਈਆਂ। ਉਹ ਜਿਹੜੇ ਆਵਾਜ਼ ਹੀ ਹੋਈ ਨਾ, ਤੇ ਰਾਮਚੰਦਰ ਜੀ ਉਧਰ ਦੇਖਣ ਲੱਗ ਪਏ। ਇੰਨੇ ਨੂੰ ਉਹਨਾਂ ਦੇ ਵਿਦਿਆ ਗੁਰੂ ਆ ਗਏ ਵਸ਼ਿਸ਼ਟ ਜੀ, ਪਰਮਾਰਥੀ ਆਪਣੇ ਵਿਸ਼ਵਾਮਿੱਤਰ ਆ ਗਿਆ। ਪਰਮਾਰਥੀ ਵਸ਼ਿਸ਼ਟ ਸੀ, ਸ਼ਸਤਰ ਅਸਤਰ ਵਿਦਿਆ ਦਾ ਵਿਸ਼ਵਾਮਿੱਤਰ ਦਾ। ਉਹ ਕਹਿਣ ਲੱਗੇ ਵੀ ਰਾਮਚੰਦਰ ਜੀ ਇੱਧਰ ਦੇਖ ਰਹੇ। ਤੇ ਹੁਣ ਗੁਰੂ ਕੋਲ ਬੰਦਾ ਝੂਠ ਨਹੀਂ ਨਾ ਬੋਲ ਸਕਦਾ, ਅੱਗੇ ਪਿੱਛੇ ਦੀ ਗੱਲ ਇੱਧਰ ਉੱਧਰ ਕਰ ਲੂਗਾ, ਪਤਾ ਵੀ ਅੰਤਰਜਾਮੀ ਆ, ਲੁਕੋ ਕੇ ਰੱਖੀ ਤਾਂ ਉਹਨੇ ਬੁੱਝੇ ਰਹਿਣੀ। ਹਾਂਜੀ, ਉਹ ਕਹਿੰਦੇ ਮਹਾਰਾਜ ਇੱਥੇ ਉਹ ਲੜਕੀ ਸੈਰ ਕਰਨ ਆਈਆਂ ਸੀ, ਇੱਕ ਲੜਕੀ ਦੇ ਪੈਰ 'ਚ ਪੰਜੇਬਾਂ ਪਾਈਆਂ ਸੀ। ਉਹ ਜਿਹੜੇ ਝੁਣਕਾਰ ਹੋਈ, ਆਵਾਜ਼ ਹੋਈ ਨਾ, ਤੇ ਮੇਰਾ ਮਨ ਉੱਧਰ ਨੂੰ ਚਲਾ ਗਿਆ। ਉਹ ਕਹਿੰਦੇ ਵੀ ਪੰਜੇਬਾਂ ਨਹੀਂ ਸੀ ਪਾਈਆਂ, ਕਹਿੰਦੇ ਇਹ ਤਾਂ ਕਾਮਦੇਵ ਦਾ ਨਗਾਰਾ ਵੱਜ ਰਿਹਾ। ਵਿਸ਼ਵਾਮਿੱਤਰ ਕਹਿੰਦੇ ਇਹ ਕਾਮਦੇਵ ਦਾ ਨਗਾਰਾ ਵੱਜ ਰਿਹਾ। ਕਹਿੰਦੇ ਕੁਝ ਦਿਨਾਂ ਨੂੰ ਤੇਰਾ ਇਹਦੇ ਨਾਲ ਸੰਜੋਗ ਹੋਣਾ। ਇਸ ਕਰਕੇ ਇਹ ਜਿਹੜੀਆਂ ਝੁਨਕਾਰਾਂ ਰੰਗ ਤਮਾਸ਼ੇ ਕਰਦੇ ਆ, ਇਹ ਚੀਜ਼ਾਂ ਮਨ ਨੂੰ ਚੰਚਲ ਕਰਕੇ, ਵਿਕਾਰੀ ਬਣਾ ਕੇ, ਕਰਮ ਧਰਮ ਤੋਂ ਗਿਰਾ ਕੇ ਨਰਕ ਵਿੱਚ ਸੁੱਟਦੀਆਂ ਨੇ। ਜਿੱਧਰ ਨੂੰ ਸੰਸਾਰ ਸੰਸਾਰ ਭੱਜਿਆ ਫਿਰਦਾ, ਦੌੜਾ ਫਿਰਦਾ। ਤੇ ਗੁਰਮਤਿ ਵਿੱਚ ਸਾਰੀਆਂ ਚੀਜ਼ਾਂ ਮਹਾਰਾਜ ਨੇ ਵਰਜਿਤ ਕੀਤੀਆਂ ਸੀ, ਜਦੋਂ ਰੋਕਿਆ ਸੀ, ਜਿਵੇਂ ਉਹ ਪਸ਼ੂ ਨੂੰ ਰੱਸਾ ਪਾ ਕੇ ਬੰਨ੍ਹ ਛੱਡੀਏ ਨਾ, ਟਿਕਿਆ ਹੁੰਦਾ, ਮਾੜਾ ਜਿਹਾ ਖੁੱਲਿਆ ਫਿਰ ਹਰ ਵਾਰ ਪਸ਼ੂ ਵਾਂਗ ਦੌੜਦਾ ਨਾ, ਫਿਰ ਉੱਥੋਂ ਪਰਾਂ, ਉੱਥੋਂ ਪਰਾਂ। ਅੱਜ ਸਾਡੇ ਸਿੱਖਾਂ ਦੀ ਇਹ ਹਾਲਤ ਹੋਈ ਹੋਈ ਹੈ। ਜੇ ਤਾਂ ਕਿਤੇ ਬੰਨ੍ਹ ਕੇ ਥੋੜ੍ਹਾ ਸੰਗਲੀ ਬਹਾਲੀਏ, ਉੱਧਰ ਉੱਧਰ ਬਹਿੰਦੇ ਆ, ਬਸ ਥੋੜ੍ਹੀ ਜਿਹੀ ਖੁੱਲ੍ਹੀ ਛੁੱਟੀ ਮਿਲੀ ਤੇ ਜੋ ਦੁਨੀਆ ਕਰਦੀ ਉਹ ਅਸੀਂ ਕਰੀ ਜਾਂਦੇ ਹਾਂ। ਸੁਖ ਪ੍ਰਭ ਸਿਮਰਨ ਕਾ ਅੰਤ ਨ ਪਾਰ। ਜਿਹੜਾ ਪ੍ਰਭੂ ਦਾ ਸਿਮਰਨ ਕਰਨ ਨਾਲ ਸੁੱਖ ਮਿਲਦਾ ਨਾ, ਉਹਦਾ ਅੰਤ ਪਾਰਾਵਾਰ ਨਹੀਂ ਪਾਇਆ ਜਾਂਦਾ। ਬਾਕੀ ਸੁੱਖਾਂ ਦਾ ਤਾਂ ਹੈਗਾ, ਰੋਟੀ ਖਾਧੀ ਸੀ, ਬੜਾ ਜਾਇਕਾ ਆਇਆ, ਜਿਹੜੇ ਗੱਲ ਤੋਂ ਥੱਲੇ ਚਲ ਗਏ ਤੇ ਹੈਗਾ ਸਵਾਦ। ਤੇ ਜੇ ਢਿੱਡ ਦਰਦ ਹੋਣ ਲੱਗ ਪਿਆ, ਉਲਟੀਆਂ ਟੱਟੀਆਂ ਲੱਗ ਗਈਆਂ, ਇਹ ਤਾਂ ਕਹਿਣ ਕਾਹਨੂੰ ਖਾਣਾ, ਵੀ ਡਾਕਟਰ ਕੋਲ ਚੱਕ ਕੇ ਲੈ ਗਿਆ। ਹਾਂਜੀ, ਫਿਰ ਡਾਕਟਰ ਕੋਲ ਲੈ ਗਿਆ, ਕਲੇਸ਼ ਹੋ ਗਿਆ ਖਾਣ ਦਾ ਪੀਣ ਦਾ। ਪਰ ਮਹਾਰਾਜ ਕਹਿੰਦੇ ਆ, ਇਹ ਜਿਹੜਾ ਸੁੱਖ ਹੈ, ਰੰਗ ਤਮਾਸ਼ਿਆਂ ਦਾ ਸੁੱਖ ਵੀ ਕਿੰਨਾ ਕੁ ਚਿਰ ਥੋੜ੍ਹੇ ਚਿਰ ਦਾ ਹੀ ਹੈ ਨਾ। ਤੇ ਹੋਰ ਆ ਸੁੱਖ ਦੁਨੀਆ ਨੇ ਬਹੁਤ ਕਲਪੇ ਹੋਏ ਆ। ਹਾਂਜੀ, ਗੱਡੀ ਚੰਗੀ ਆ ਗਈ ਤੇ ਖੁਸ਼ੀ ਵਿੱਚ ਗੱਡੀ ਚੜਾਈ, ਪੂਰੇ ਐਕਸੀਡੈਂਟ ਹੋ ਗਿਆ, ਬੰਦੇ ਮਰ ਗਏ, ਇਹ ਸਾਰਾ ਸੁੱਖ ਦੌੜ ਗਿਆ। ਹਾਂਜੀ, ਜਾਇਦਾਦ ਚੰਗੀ ਆ ਗਈ ਤੇ ਬੰਦਿਆਂ ਤੇ ਲੜਾਈ ਪੜਾਈ ਹੋ ਗਈ, ਇੱਕ ਦੂਜੇ ਦੇ ਸਿਰ ਪਾੜ ਗਏ, ਥਾਣੇ ਟਿਕਾਣੇ ਅਦਾਲਤਾਂ 'ਚ ਘੁੰਮਦੇ ਰਹੇ। ਹਾਂਜੀ, ਤੇ ਉਹ ਸੁੱਖ ਦਾ ਅੰਤ ਹੋ ਗਿਆ।